ਉਹਨਾਂ ਲੋਕਾਂ ਦੇ ਲਈ ਖੁਸ਼ਖਬਰੀ ਹੈ ਜਿਹੜੇ ਲੋਕ ਅਤੇ ਜਿਹੜੇ ਕਿਸਾਨ, ਜਿਹੜੀਆਂ ਕਿਸਾਨ ਜਥੇਬੰਦੀਆਂ ਪੰਜਾਬ ਸਰਕਾਰ ਦੇ ਵੱਲੋਂ ਲਿਆਂਦੀ ਲੈਂਡ ਪੂਲਿੰਗ ਨੀਤੀ ਦਾ ਵਿਰੋਧ ਕਰ ਰਹੀਆਂ ਸੀ। ਖੁਸ਼ਖਬਰੀ ਇਹ ਹੈ ਕਿ ਪੰਜਾਬ ਸਰਕਾਰ ਨੇ ਉਹ ਲੈਂਡ ਪੂਲਿੰਗ ਨੀਤੀ ਹੈ ਜਿਹੜੀ ਵਾਪਸ ਲੈ ਲਈ ਹੈ। ਪੰਜਾਬ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈਣ ਦਾ ਹੁਕਮ ਦੇ ਦਿੱਤਾ ਗਿਆ, ਨੋਟਿਸ ਜਾਰੀ ਕਰ ਦਿੱਤਾ ਗਿਆ। ਸਰਕਾਰ ਦੇ ਵੱਲੋਂ ਲਿਆਂਦੀ ਨੀਤੀ ਦਾ ਲਗਾਤਾਰ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ ਸੀ ਤੇ ਹੁਣ ਇਸ ਨੂੰ ਵਾਪਸ ਲੈਣ ਦਾ ਫੈਸਲਾ ਕਰਿਆ ਗਿਆ। ਮਕਾਨ ਉਸਾਰੀ ਅਤੇ ਸ਼ਹਿਰੀ ਵਿਕਾਸ ਵਿਭਾਗ ਦੇ ਪ੍ਰਮੁੱਖ ਸਕੱਤਰ ਨੇ ਇਹਦੇ ਬਾਰੇ ਲਿਖਤੀ ਰੂਪ ਦੇ ਵਿੱਚ ਦੱਸਿਆ ਕਿ ਪੰਜਾਬ ਸਰਕਾਰ ਚੌਦਾਂ ਮਈ ਵੀਹ ਸੌ ਪੱਚੀ ਨੂੰ ਜਾਰੀ ਕੀਤੀ ਲੈਂਡ ਪੂਲਿੰਗ ਨੀਤੀ ਨੂੰ ਵਾਪਸ ਲੈਂਦੀ ਹੈ। ਪੰਜਾਬ ਦੇ ਵਿੱਚ ਅਵਾਰਾ ਕੁੱਤਿਆਂ ਦੀ ਕਿੰਨੀ ਦਹਿਸ਼ਤ ਹੈ, ਇਹਦੇ ਬਾਰੇ ਸਭ ਜਾਣਦੇ ਨੇ। ਕੁਝ ਸਮਾਂ ਪਹਿਲਾਂ ਪੰਜਾਬ ਹਰਿਆਣਾ ਹਾਈ ਕੋਰਟ ਨੇ ਵੀ ਚੰਡੀਗੜ੍ਹ ਨਗਰ ਨਿਗਮ ਨੂੰ ਆਦੇਸ਼ ਦਿੱਤੇ ਸੀ ਕਿ ਅਵਾਰਾ ਕੁੱਤੇ ਦੇ ਕੱਟਣ ਤੇ ਜ਼ਖਮ ਦੀ ਡੂੰਘਾਈ ਦੇ ਹਿਸਾਬ ਦੇ ਨਾਲ ਪੀੜਤਾਂ ਨੂੰ ਮੁਆਵਜ਼ਾ ਦੇਣਾ ਪਏਗਾ। ਹੁਣ ਅਵਾਰਾ ਕੁੱਤਿਆਂ ਨੂੰ ਲੈ ਕੇ ਸੁਪਰੀਮ ਕੋਰਟ ਵੀ ਸਖਤ ਹੋ ਗਈ ਹੈ। ਸੁਪਰੀਮ ਕੋਰਟ ਨੇ ਅੱਜ ਦਿੱਲੀ ਤੇ ਐਨਸੀਆਰ ਦੀਆਂ ਨਗਰ ਨਿਗਮ ਸੰਸਥਾਵਾਂ ਨੂੰ ਅਵਾਰਾ ਕੁੱਤਿਆਂ ਨੂੰ ਤੁਰੰਤ ਫੜਨ, ਉਹਨਾਂ ਦੀ ਨਸਬੰਦੀ ਕਰਨ ਅਤੇ ਉਹਨਾਂ ਨੂੰ ਸਥਾਈ ਤੌਰ ਤੇ ਸ਼ੈਲਟਰ ਹੋਮ ਦੇ ਵਿੱਚ ਰੱਖਣ ਦੇ ਹੁਕਮ ਦਿੱਤੇ ਨੇ। ਅਦਾਲਤ ਨੇ ਕਿਹਾ ਕਿ ਇਸ ਕੰਮ ਦੇ ਵਿੱਚ ਕੋਈ ਵੀ ਢਿੱਲ ਬਰਦਾਸ਼ਤ ਨਹੀਂ ਕੀਤੀ ਜਾਏਗੀ ਤੇ ਜੇਕਰ ਕੋਈ ਵਿਅਕਤੀ ਜਾਂ ਫਿਰ ਸੰਗਠਨ ਵਿਚਾਲੇ ਆਉਂਦਾ ਹੈ ਤਾਂ ਉਹਨਾਂ ਦੇ ਵਿਰੁੱਧ ਸਖਤ ਕਾਰਵਾਈ ਕਰੀ ਜਾਣੀ ਹੈ। ਜਸਟਿਸ ਜੇਬੀ ਪਾਰਦੀਵਾਲਾ ਤੇ ਜਸਟਿਸ ਆਰ ਮਹਾਦੇਵਨ ਦੇ ਬੈਂਚ ਨੇ ਕਿਹਾ ਹੈ ਕਿ ਦਿੱਲੀ ਐਮਸੀਡੀ ਅਤੇ ਐਨਐਮਸੀਡੀ ਦੇ ਸਾਰੇ ਖੇਤਰਾਂ, ਖਾਸ ਕਰਕੇ ਸੰਵੇਦਨਸ਼ੀਲ ਖੇਤਰਾਂ ਤੋਂ ਅਵਾਰਾ ਕੁੱਤਿਆਂ ਨੂੰ ਛੇਤੀ ਤੋਂ ਛੇਤੀ ਹਟਾ ਦੇਣਾ ਚਾਹੀਦਾ। ਜੇਕਰ ਇਹਦੇ ਵਾਸਤੇ ਲੋੜ ਪਵੇ ਤਾਂ ਵੱਖਰੀ ਫੋਰਸ ਬਣਾ ਲਓ। ਨਾਲ ਹੀ ਰੇਖਾ ਸਰਕਾਰ ਨੇ ਵੀ ਕਹਿ ਦਿੱਤਾ, ਦਿੱਲੀ ਦੀ ਬੀਜੇਪੀ ਦੀ ਜਿਹੜੀ ਸਰਕਾਰ ਆ ਰੇਖਾ ਗੁਪਤਾ ਦੀ, ਉਹਨਾਂ ਨੇ ਵੀ ਕਹਿ ਦਿੱਤਾ ਕਿ ਅੱਠ ਹਫ਼ਤਿਆਂ ਦੇ ਵਿੱਚ ਵਿੱਚ ਇਸ ਕੰਮ ਨੂੰ ਅਸੀਂ ਪੂਰਾ ਕਰ ਦਿਆਂਗੇ। ਦਰਅਸਲ ਅਦਾਲਤ ਨੇ ਖੁਦ ਅਠਾਈ ਜੁਲਾਈ ਨੂੰ ਇਸ ਮਾਮਲੇ ਦਾ ਨੋਟਿਸ ਲਿਆ ਸੀ, ਜਦੋਂ ਸੰਸਦ 'ਚ ਪੇਸ਼ ਕੀਤੀ ਇੱਕ ਰਿਪੋਰਟ ਦੇ ਵਿੱਚ ਦਿੱਲੀ ਐਨਸੀਆਰ 'ਚ ਰੈਬੀਜ਼ ਅਤੇ ਬੱਚਿਆਂ ਤੇ ਬਜ਼ੁਰਗਾਂ ਦੀ ਜਾਨ ਚਲੇ ਜਾਣ ਦੇ ਵੱਧ ਰਹੇ ਮਾਮਲਿਆਂ ਉੱਤੇ ਚਿੰਤਾ ਪ੍ਰਗਟ ਕੀਤੀ ਗਈ ਸੀ। ਪੰਜਾਬ ਸਰਕਾਰ ਵੱਲੋਂ ਅਧਿਆਪਕਾਂ ਦੀਆਂ ਕੱਢੀਆਂ ਗਈਆਂ ਅਸਾਮੀਆਂ ਦਾ ਇਸ਼ਤਿਹਾਰ ਵਾਪਸ ਲੈ ਲਿਆ ਗਿਆ। ਇਹਦੇ ਸੰਬੰਧੀ ਸਿੱਖਿਆ ਵਿਭਾਗ ਵੱਲੋਂ ਪਬਲਿਕ ਨੋਟਿਸ ਜਾਰੀ ਕਰਿਆ ਗਿਆ। ਜਾਰੀ ਨੋਟਿਸ ਦੇ ਮੁਤਾਬਿਕ ਸਿੱਖਿਆ ਵਿਭਾਗ ਪੰਜਾਬ ਵੱਲੋਂ ਦੋ ਹਜ਼ਾਰ ਪੀਟੀਆਈ ਅਧਿਆਪਕਾਂ ਐਲੀਮੈਂਟਰੀ ਕਾਡਰ ਦਿਆਂ ਵਾਸਤੇ ਭਰਤੀ ਕਰਨ ਦੇ ਲਈ ਅਠਾਰਾਂ ਜੁਲਾਈ ਵੀਹ ਸੌ ਪੱਚੀ ਨੂੰ ਇਸ਼ਤਿਹਾਰ ਜਾਰੀ ਕੀਤਾ ਗਿਆ ਸੀ, ਉਸ ਨੂੰ ਵਾਪਸ ਲੈ ਲਿਆ ਗਿਆ ਹੈ। ਸੀਬੀਐਸਈ ਨੇ ਅਕਾਦਮਿਕ ਸੈਸ਼ਨ ਵੀਹ ਸੌ ਛੱਬੀ ਸਤਾਈ ਤੋਂ ਨੌਵੀਂ ਜਮਾਤ ਦੇ ਵਿਦਿਆਰਥੀਆਂ ਦੇ ਲਈ ਓਪਨ ਬੁੱਕ ਅਸੈਸਮੈਂਟ ਭਾਵ ਕਿ ਓ ਬੀ ਏ ਸ਼ੁਰੂ ਕਰਨ ਦਾ ਫੈਸਲਾ ਕੀਤਾ ਹੈ। ਇਸ ਪ੍ਰਣਾਲੀ 'ਚ ਵਿਦਿਆਰਥੀ ਪ੍ਰੀਖਿਆ ਦੇ ਦੌਰਾਨ ਭਾਵ ਕਿ ਪੇਪਰਾਂ ਦੇ ਵਿੱਚ ਕਿਤਾਬਾਂ ਵਰਤ ਸਕਣਗੇ। ਇਹ ਪ੍ਰਸ਼ਨ ਵਿਦਿਆਰਥੀਆਂ ਦੀ ਤਰਕਸ਼ੀਲ ਸੋਚ, ਵਿਸ਼ਲੇਸ਼ਣ ਅਤੇ ਵਿਹਾਰਕ ਸਮਝ ਦੀ ਪਰਖ ਕਰਨਗੇ, ਨਾ ਕਿ ਸਿਰਫ ਯਾਦਦਾਸ਼ਤ ਦੀ।
ਇਹ ਪ੍ਰਣਾਲੀ ਹਰ ਟਰਮ ਦੇ ਤਿੰਨ ਪੈਨ ਐਂਡ ਪੇਪਰ ਟੈਸਟਾਂ ਦੇ ਵਿੱਚ ਲਾਗੂ ਹੋਣੀ ਹੈ, ਜਿਹਦੇ ਚ ਭਾਸ਼ਾਵਾਂ, ਗਣਿਤ, ਵਿਗਿਆਨ ਅਤੇ ਸਮਾਜਿਕ ਵਿਗਿਆਨ ਸ਼ਾਮਿਲ ਹੈ। ਇਹ ਫੈਸਲੇ ਦੀ ਵਿਵਹਾਰਕਤਾ ਜਾਣਨ ਦੇ ਲਈ ਕੁਝ ਸਕੂਲਾਂ 'ਚ ਨੌਵੀਂ, ਦਸਵੀਂ, ਗਿਆਰ੍ਹਵੀਂ ਅਤੇ ਬਾਰ੍ਹਵੀਂ ਜਮਾਤਾਂ ਦੇ ਲਈ ਅੰਗਰੇਜ਼ੀ, ਗਣਿਤ ਅਤੇ ਵਿਗਿਆਨ, ਜੀਵ ਵਿਗਿਆਨ ਦੇ ਵਿੱਚ ਵੀ ਟਰਾਇਲ ਕੀਤਾ ਗਿਆ ਹੈ। ਲੁਧਿਆਣੇ ਦੇ ਲੋਕਾਂ ਨੂੰ ਅੱਜ ਤੋਂ ਤੇਰਾਂ ਤਰੀਕ ਤੱਕ ਬਿਜਲੀ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਬਿਜਲੀ ਕਰਮਚਾਰੀ ਅੱਜ ਤੋਂ ਤੇਰਾਂ ਅਗਸਤ ਤੱਕ ਸਮੂਹਿਕ ਛੁੱਟੀ ਦੇ ਉੱਤੇ ਰਹਿਣਗੇ ਤੇ ਪੰਦਰਾਂ ਅਗਸਤ ਨੂੰ ਜ਼ਿਲ੍ਹਾ ਹੈੱਡਕੁਆਟਰ ਉੱਤੇ ਰੋਸ ਮਾਰਚ ਵੀ ਕੀਤਾ ਜਾਏਗਾ। ਇਸ ਦੌਰਾਨ ਜੇਈ, ਲਾਈਨਮੈਨ ਅਤੇ ਕਲਰਕਾਂ ਸਮੇਤ ਸਾਰੇ ਕਰਮਚਾਰੀ ਛੁੱਟੀ ਦੇ ਉੱਤੇ ਨੇ, ਜਿਸ ਕਰਕੇ ਬਿਜਲੀ ਬੰਦ ਹੋਣ ਦੀ ਸੂਰਤ ਦੇ ਵਿੱਚ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਮੌਨਸੂਨ ਕਰਕੇ ਮੀਂਹ ਅਤੇ ਤੇਜ਼ ਹਵਾਵਾਂ ਤੇ ਚੱਲਦਿਆਂ ਬਿਜਲੀ ਦੇ ਖੰਭੇ ਅਤੇ ਤਾਰਾਂ ਟੁੱਟਣ ਦੀਆਂ ਘਟਨਾਵਾਂ ਵੱਧ ਜਾਂਦੀਆਂ ਨੇ ਤੇ ਨਾਲ ਹੀ ਤਕਨੀਕੀ ਨੁਕਸ ਕਰਕੇ ਬਿਜਲੀ ਚਲੀ ਜਾਂਦੀ ਹੈ, ਪਰ ਹੁਣ ਇਹਨੂੰ ਠੀਕ ਕਰਨ ਵਾਸਤੇ ਕੋਈ ਵੀ ਕਰਮਚਾਰੀ ਮੌਜੂਦ ਨਹੀਂ ਰਹੇਗਾ। ਇਸ ਸਥਿਤੀ ਨੂੰ ਦੇਖਦੇ ਹੋਏ ਪਾਵਰਕਾਮ ਦੇ ਮੁੱਖ ਇੰਜੀਨੀਅਰਾਂ ਨੇ ਹੋਰ ਅਧਿਕਾਰੀਆਂ ਦੀਆਂ ਛੁੱਟੀਆਂ ਰੱਦ ਕਰ ਦਿੱਤੀਆਂ ਨੇ, ਤਾਂ ਜੋ ਤੁਰੰਤ ਲੋੜ ਪੈਣ ਤੇ ਕਾਰਵਾਈ ਕੀਤੀ ਜਾ ਸਕੇ ਤੇ ਜਨਤਾ ਨੂੰ ਕੋਈ ਮੁਸ਼ਕਲ ਦਰਪੇਸ਼ ਨਾ ਆਵੇ। ਲੁਧਿਆਣੇ 'ਚ ਦੋਰਾਹਾ ਨਹਿਰ ਦੇ ਉੱਤੇ ਜਲਦੀ ਹੀ ਕਿਸ਼ਤੀਆਂ ਚੱਲਦੀਆਂ ਦਿਖਾਈ ਦੇਣਗੀਆਂ। ਇਹ ਸ਼ਹਿਰ ਦੇ ਲੋਕਾਂ ਦੇ ਲਈ ਵੱਖਰਾ ਅਨੁਭਵ ਹੋਏਗਾ। ਇੱਕ ਸਦੀ ਤੋਂ ਵੱਧ ਸਮੇਂ ਤੋਂ ਮਗਰੋਂ ਸਰਹਿੰਦ ਨਹਿਰ ਉੱਤੇ ਇਹ ਕਿਸ਼ਤੀਆਂ ਚੱਲਣੀਆਂ ਨੇ। ਜਲ ਸਰੋਤ ਵਿਭਾਗ ਦੀ ਅਗਵਾਈ ਵਾਲੀ ਇਹ ਪਹਿਲ ਨਹਿਰ ਤੇ ਨੈਵੀਗੇਸ਼ਨ ਦੇ ਪੁਨਰ ਸੁਰਜੀਤੀ ਦਾ ਪ੍ਰਤੀਕ ਹੈ, ਜਿਵੇਂ ਕਿ ਇਹ ਬ੍ਰਿਟਿਸ਼ ਕਾਲ ਦੇ ਦੌਰਾਨ ਹੁੰਦਾ ਸੀ। ਵਿਭਾਗ ਨੇ ਸਿੱਧਵਾਂ ਨਹਿਰ ਦੇ ਸ਼ੁਰੂ ਦੇ ਵਿੱਚ ਪੁਰਾਣੇ ਪੁਲ ਦੇ ਨੇੜੇ ਬੋਟਿੰਗ ਸੇਵਾਵਾਂ ਚਲਾਉਣ ਅਤੇ ਇੱਕ ਮਨੋਰੰਜਨ ਪਾਰਕ ਵਿਕਸਿਤ ਕਰਨ ਵਾਸਤੇ ਇੱਕ ਨਿੱਜੀ ਕੰਪਨੀ ਨੂੰ ਠੇਕਾ ਦਿੱਤਾ ਹੈ। ਚੰਡੀਗੜ੍ਹ 'ਚ ਸਿਹਤ ਵਿਭਾਗ ਹੁਣ ਅੱਸੀ ਸਾਲ ਤੋਂ ਵੱਧ ਉਮਰ ਦੇ ਬਜ਼ੁਰਗਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਇਲਾਜ ਅਤੇ ਜਾਂਚ ਦੀ ਸਹੂਲਤ ਪ੍ਰਦਾਨ ਕਰੇਗਾ। ਪਹਿਲੇ ਪੜਾਅ 'ਚ ਅਠਾਰਾਂ ਸੌ ਚੁਹੱਤਰ ਬਜ਼ੁਰਗਾਂ ਦੀ ਪਛਾਣ ਕੀਤੀ ਗਈ, ਖਾਸ ਕਰਕੇ ਉਹ ਜਿਹੜੇ ਇਕੱਲੇ ਰਹਿੰਦੇ ਆ, ਤੁਰਨ ਤੋਂ ਅਸਮਰੱਥ ਨੇ, ਅਪਾਹਜ ਨੇ ਜਾਂ ਫਿਰ ਬਿਸਤਰੇ ਦੇ ਉੱਤੇ ਪਏ ਆ। ਸਿਹਤ ਨਿਰਦੇਸ਼ਕ ਡਾਕਟਰ ਸੁਮਨ ਸਿੰਘ ਦੇ ਅਨੁਸਾਰ ਡਾਕਟਰਾਂ, ਸਟਾਫ ਨਰਸਾਂ, ਸੇਵਾਦਾਰਾਂ ਤੇ ਐਂਬੂਲੈਂਸ ਸੇਵਾ ਵਾਲੀ ਪੰਜ ਮੈਂਬਰੀ ਟੀਮ ਬਜ਼ੁਰਗਾਂ ਦੇ ਘਰਾਂ ਦਾ ਦੌਰਾ ਕਰੇਗੀ। ਇਹ ਟੀਮ ਬਲੱਡ ਪ੍ਰੈਸ਼ਰ, ਸ਼ੂਗਰ ਵਰਗੀਆਂ ਬਿਮਾਰੀਆਂ ਦੀ ਜਾਂਚ ਕਰੇਗੀ ਤੇ ਲੋੜ ਪੈਣ ਉੱਤੇ ਮਰੀਜ਼ ਨੂੰ ਸੈਕਟਰ ਸੋਲਾਂ ਦੇ ਸਰਕਾਰੀ ਹਸਪਤਾਲ 'ਚ ਦਾਖਲ ਕਰਾਏਗੀ। ਡਾਕਟਰ ਸੁਮਨ ਸਿੰਘ ਨੇ ਕਿਹਾ ਹੈ ਕਿ ਇਹ ਯੋਜਨਾ ਬਜ਼ੁਰਗਾਂ ਨੂੰ ਮਾਨਸਿਕ ਅਤੇ ਸਰੀਰਕ ਦੋਨੇ ਤਰ੍ਹਾਂ ਦੀ ਰਾਹਤ ਪ੍ਰਦਾਨ ਕਰੇਗੀ। ਜਿਹੜੇ ਬਜ਼ੁਰਗ ਹਸਪਤਾਲ ਨਹੀਂ ਜਾ ਸਕਦੇ, ਉਹ ਘਰੇ ਬੈਠੇ ਇਲਾਜ ਕਰਵਾ ਸਕਣਗੇ ਤੇ ਸਿਹਤ ਟੀਮ ਦੇ ਨਾਲ ਵੀ ਬਿਹਤਰ ਜੁੜੇ ਹੋਏ ਮਹਿਸੂਸ ਕਰਨਗੇ। ਇੰਡੀਆ ਪੋਸਟ ਨੇ ਆਪਣੀ ਪੰਜਾਹ ਸਾਲ ਪੁਰਾਣੀ ਰਜਿਸਟਰਡ ਪੋਸਟ ਸੇਵਾ ਨੂੰ ਸਵੀਟ ਸਪੀਡ ਪੋਸਟ ਦੇ ਨਾਲ ਜੋੜ ਕੇ ਆਧੁਨਿਕ ਬਣਾਉਣ ਦਾ ਐਲਾਨ ਕਰਿਆ ਹੈ। ਇਹ ਕਦਮ ਦਾ ਉਦੇਸ਼ ਡਾਕ ਕਾਰਜਾਂ ਨੂੰ ਸੁਚਾਰੂ ਅਤੇ ਡਿਲੀਵਰੀ ਦੀ ਗਤੀ ਨੂੰ ਤੇਜ਼ ਕਰਨਾ ਹੈ।
ਸੋਸ਼ਲ ਮੀਡੀਆ ਉੱਤੇ ਚੱਲ ਰਹੀਆਂ ਅਫਵਾਹਾਂ ਦੇ ਉਲਟ ਇੰਡੀਆ ਪੋਸਟ ਨੇ ਸਪਸ਼ਟ ਕੀਤਾ ਹੈ ਕਿ ਰਜਿਸਟਰਡ ਪੋਸਟ ਨੂੰ ਬੰਦ ਨਹੀਂ ਕੀਤਾ ਜਾ ਰਿਹਾ, ਸਗੋਂ ਇਹਨੂੰ ਅਪਗ੍ਰੇਡ ਕੀਤਾ ਜਾ ਰਿਹਾ ਹੈ। ਹੁਣ ਗਾਹਕਾਂ ਨੂੰ ਸਪੀਡ ਪੋਸਟ ਦੀ ਤੇਜ਼ ਗਤੀ ਤੇ ਭਰੋਸੇਯੋਗਤਾ ਦੇ ਨਾਲ ਰਵਾਇਤੀ ਰਜਿਸਟਰਡ ਪੋਸਟ ਦੀਆਂ ਸਾਰੀਆਂ ਵਿਸ਼ੇਸ਼ਤਾਵਾਂ ਮਿਲਣਗੀਆਂ। ਇੰਡੀਆ ਪੋਸਟ ਨੇ ਆਪਣੇ ਅਧਿਕਾਰਤ ਟਵਿੱਟਰ ਖਾਤੇ ਉੱਤੇ ਪੋਸਟ ਕਰਦਿਆਂ ਕਿਹਾ ਹੈ ਕਿ ਰਜਿਸਟਰਡ ਪੋਸਟ ਬੰਦ ਨਹੀਂ ਹੋ ਰਹੀ ਹੈ, ਇਹਨੂੰ ਸਪੀਡ ਪੋਸਟ ਦੇ ਨਾਲ ਮਿਲਾ ਕੇ ਅਪਗ੍ਰੇਡ ਕਰਿਆ ਗਿਆ। ਅਸੀਂ ਆਧੁਨਿਕੀਕਰਨ ਕਰ ਰਹੇ ਹਾਂ, ਅਸੀਂ ਚੀਜ਼ਾਂ ਨੂੰ ਮਿਟਾ ਨਹੀਂ ਰਹੇ ਹਾਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੱਜ ਨਵੀਂ ਦਿੱਲੀ 'ਚ ਬਾਬਾ ਖੜਕ ਸਿੰਘ ਮਾਰਗ ਉੱਤੇ ਸੰਸਦ ਮੈਂਬਰਾਂ ਦੇ ਲਈ ਬਣਾਏ ਗਏ ਇੱਕ ਸੌ ਚੁਰਾਸੀ ਨਵੇਂ ਫਲੈਟਾਂ ਦਾ ਉਦਘਾਟਨ ਕੀਤਾ। ਇਹ ਸਾਰੇ ਫਲੈਟ ਟਾਈਪ ਸੱਤ ਬਹੁ ਮੰਜ਼ਿਲਾ ਅਪਾਰਟਮੈਂਟ ਨੇ। ਪੀਐਮ ਮੋਦੀ ਨੇ ਇੱਕ ਸੰਧੂਰ ਦਾ ਬੂਟਾ ਵੀ ਉੱਥੇ ਲਾਇਆ। ਇਸ ਮੌਕੇ ਉਹਨਾਂ ਵਰਕਰਾਂ ਨਾਲ ਵੀ ਮੁਲਾਕਾਤ ਕੀਤੀ ਜਿਨ੍ਹਾਂ ਨੇ ਫਲੈਟਾਂ ਦੀ ਉਸਾਰੀ ਕੀਤੀ ਹੈ ਤੇ ਇਹ ਨਵੇਂ ਫਲੈਟ ਇਸ ਕਰਕੇ ਬਣਾਏ ਆ ਕਿਉਂਕਿ ਸੰਸਦ ਮੈਂਬਰਾਂ ਦੇ ਲਈ ਰਿਹਾਇਸ਼ ਦੀ ਘਾਟ ਸੀ। ਸੂਤਰਾਂ ਦੇ ਹਵਾਲੇ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਕਿ ਭਾਰਤ ਤੇ ਪਾਕਿਸਤਾਨ ਦੀਆਂ ਜਲ ਫੌਜਾਂ ਇੱਕੋ ਸਮੇਂ ਅਰਬ ਸਾਗਰ ਦੇ ਵਿੱਚ ਜੰਗੀ ਅਭਿਆਸ ਕਰਨਗੀਆਂ। ਇਹ ਅਭਿਆਸ ਅਗਲੇ ਕੁਝ ਦਿਨਾਂ ਤੱਕ ਜਾਰੀ ਰਹਿ ਸਕਦਾ ਹੈ। ਹਾਲਾਂਕਿ ਅਜੇ ਨਹੀਂ ਪਤਾ ਕਿ ਦੋਨੇ ਦੇਸ਼ਾਂ ਦੇ ਕਿਹੜੇ ਜੰਗੀ ਜਹਾਜ਼ ਇਹ ਅਭਿਆਸ ਦੇ ਵਿੱਚ ਹਿੱਸਾ ਲੈ ਰਹੇ ਨੇ। ਦੋਨਾਂ ਦੇਸ਼ਾਂ ਨੇ ਅਰਬ ਸਾਗਰ 'ਚ ਆਪਣੀਆਂ ਆਪਣੀਆਂ ਸਰਹੱਦਾਂ 'ਚ ਅਭਿਆਸ ਦੇ ਲਈ ਏਅਰਮੈਨ ਨੂੰ ਨੋਟਿਸ, ਭਾਵ ਕਿ ਨੋਟਮ ਜਾਰੀ ਕਰ ਦਿੱਤਾ ਹੈ। ਅੱਜ ਇੱਕ ਵਾਰ ਫਿਰ ਭਾਰਤ ਦੀਆਂ ਧੀਆਂ ਨੇ ਭਾਰਤ ਦਾ ਨਾਮ ਰੌਸ਼ਨ ਕੀਤਾ ਹੈ। ਦਰਅਸਲ ਭਾਰਤੀ ਮਹਿਲਾ ਮੁੱਕੇਬਾਜ਼ ਨਿਸ਼ਾ ਅਤੇ ਮੁਸਕਾਨ ਨੇ ਬੈਂਕਾਕ ਦੇ ਵਿੱਚ ਅੰਡਰ ਉੱਨੀ ਏਸ਼ੀਅਨ ਬਾਕਸਿੰਗ ਚੈਂਪੀਅਨਸ਼ਿਪ ਦੇ ਵਿੱਚ ਸੋਨ ਤਗਮਾ ਜਿੱਤਿਆ। ਅਨੂ ਰਾਣੀ ਨੇ ਭੁਵਨੇਸ਼ਵਰ ਦੇ ਵਿੱਚ Indian open ਦੋ ਹਜ਼ਾਰ ਪੱਚੀ world athletics continental tour ਦੇ ਵਿੱਚ ਕਾਂਸੀ ਮੀਟ 'ਚ ਮਹਿਲਾ ਜੈਵਲਿਨ ਥਰੋ ਦੇ ਵਿੱਚ ਸੋਨ ਤਗਮਾ ਜਿੱਤਿਆ ਏ। ਅੱਜ ਸੋਨੇ ਤੇ ਚਾਂਦੀ ਦੀਆਂ ਕੀਮਤਾਂ 'ਚ ਗਿਰਾਵਟ ਆਈ ਹੈ। Indian Bullion and Jeweller Association ਦੇ ਅਨੁਸਾਰ ਅੱਜ ਸੋਮਵਾਰ ਨੂੰ ਚੌਵੀ ਕੈਰਟ ਸੋਨੇ ਦਾ ਦਸ ਗ੍ਰਾਮ ਦਾ ਰੇਟ ਸੱਤ ਸੌ ਇਕਤਾਲੀ ਰੁਪਏ ਡਿੱਗ ਕੇ ਇੱਕ ਲੱਖ ਦੋ ਸੌ ਇੱਕ ਰੁਪਏ ਆ ਗਿਆ ਤੇ ਸ਼ੁੱਕਰਵਾਰ ਨੂੰ ਇਹਦੀ ਕੀਮਤ ਇੱਕ ਲੱਖ ਨੌ ਸੌ ਬਿਆਲੀ ਰੁਪਏ ਪ੍ਰਤੀ ਦਸ ਗ੍ਰਾਮ ਸੀ। ਤੇ ਇਹਦੇ ਨਾਲ ਹੀ ਚਾਂਦੀ ਇੱਕ ਕਿਲੋ ਰੇਟ ਹੈ ਜਿਹੜਾ ਇੱਕ ਕਿਲੋ ਦੇ ਪਿੱਛੇ ਚਾਰ ਸੌ ਚੌਵੀ ਰੁਪਏ ਰੇਟ ਘਟਿਆ ਤੇ ਹੁਣ ਇੱਕ ਲੱਖ ਚੌਦਾਂ ਹਜ਼ਾਰ ਤਿੰਨ ਸੌ ਅੱਠ ਰੁਪਏ ਪ੍ਰਤੀ ਕਿਲੋਗ੍ਰਾਮ ਆ ਗਈ ਹੈ, ਜੋ ਕਿ ਪਹਿਲਾਂ ਇੱਕ ਲੱਖ ਚੌਦਾਂ ਹਜ਼ਾਰ ਸੱਤ ਸੌ ਬੱਤੀ ਰੁਪਏ ਪ੍ਰਤੀ ਕਿਲੋਗ੍ਰਾਮ ਸੀ। ਹਫ਼ਤੇ ਦੇ ਪਹਿਲੇ ਕਾਰੋਬਾਰੀ ਦਿਨ ਅੱਜ ਸੋਮਵਾਰ ਨੂੰ ਸੈਂਸੈਕਸ ਸੱਤ ਸੌ ਛਿਆਲੀ ਅੰਕਾਂ ਦੇ ਵਾਧੇ ਨਾਲ ਅੱਸੀ ਹਜ਼ਾਰ ਛੇ ਸੌ ਚਾਰ ਉੱਤੇ ਬੰਦ ਹੋਇਆ ਤੇ ਨਿਫਟੀ ਵੀ ਦੋ ਸੌ ਬਾਈ ਅੰਕਾਂ ਦੇ ਵਾਧੇ ਨਾਲ ਚੌਵੀ ਹਜ਼ਾਰ ਪੰਜ ਸੌ ਪਚਾਸੀ ਤੇ ਬੰਦ ਹੋਇਆ। ਸੈਂਸੈਕਸ ਦੇ ਤੀਹ ਸਟਾਕਾਂ ਦੇ ਵਿੱਚੋਂ ਛੱਬੀ ਵਧੇ ਤੇ ਚਾਰ ਡਿੱਗੇ ਨੇ। ਟਾਟਾ ਮੋਟਰਜ਼, ਟ੍ਰੈਂਟ, ਜ਼ੋਮੈਟੋ ਤੇ ਐਸ ਬੀ ਆਈ ਦੇ ਸ਼ੇਅਰ ਤਿੰਨ ਦਸ਼ਮਲਵ ਦੋ ਫੀਸਦ ਤੱਕ ਵਧੇ। ਆਈ ਸੀ ਆਈ ਸੀ ਆਈ ਬੈਂਕ, ਏਅਰਟੈਲ ਅਤੇ ਬੈਲ ਦੇ ਸ਼ੇਅਰ ਮਾਮੂਲੀ ਗਿਰਾਵਟ ਦੇ ਵਿੱਚ ਆਏ ਆ ਤੇ ਨਿਫਟੀ ਦੇ ਪੰਜਾਹ ਸਟਾਕਾਂ ਦੇ ਵਿੱਚੋਂ ਚੁਤਾਲੀ ਵਧੇ ਆ ਤੇ ਛੇ ਡਿੱਗੇ ਨੇ। ਉਹਨਾਂ ਲੋਕਾਂ ਦੇ ਲਈ ਖੁਸ਼ਖਬਰੀ ਹੈ ਜਿਹੜੇ ਲੋਕ ਅਤੇ ਜਿਹੜੇ ਕਿਸਾਨ, ਜਿਹੜੀਆਂ ਕਿਸਾਨ ਜਥੇਬੰਦੀਆਂ ਪੰਜਾਬ ਸਰਕਾਰ ਦੇ ਵੱਲੋਂ ਲਿਆਂਦੀ ਲੈਂਡ ਪੂਲਿੰਗ ਨੀਤੀ ਦਾ ਵਿਰੋਧ ਕਰ ਰਹੀਆਂ ਸੀ। ਖੁਸ਼ਖਬਰੀ ਇਹ ਹੈ ਕਿ ਪੰਜਾਬ ਸਰਕਾਰ ਨੇ ਉਹ ਲੈਂਡ ਪੂਲਿੰਗ ਨੀਤੀ ਹੈ ਜਿਹੜੀ ਵਾਪਸ ਲੈ ਲਈ ਹੈ। ਪੰਜਾਬ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈਣ ਦਾ ਹੁਕਮ ਦੇ ਦਿੱਤਾ ਗਿਆ, ਨੋਟਿਸ ਜਾਰੀ ਕਰ ਦਿੱਤਾ ਗਿਆ। ਸਰਕਾਰ ਦੇ ਵੱਲੋਂ ਲਿਆਂਦੀ ਨੀਤੀ ਦਾ ਲਗਾਤਾਰ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ ਸੀ ਤੇ ਹੁਣ ਇਸ ਨੂੰ ਵਾਪਸ ਲੈਣ ਦਾ ਫੈਸਲਾ ਕਰਿਆ ਗਿਆ। ਮਕਾਨ ਉਸਾਰੀ ਅਤੇ ਸ਼ਹਿਰੀ ਵਿਕਾਸ ਵਿਭਾਗ ਦੇ ਪ੍ਰਮੁੱਖ ਸਕੱਤਰ ਨੇ ਇਹਦੇ ਬਾਰੇ ਲਿਖਤੀ ਰੂਪ ਦੇ ਵਿੱਚ ਦੱਸਿਆ ਕਿ ਪੰਜਾਬ ਸਰਕਾਰ ਚੌਦਾਂ ਮਈ ਵੀਹ ਸੌ ਪੱਚੀ ਨੂੰ ਜਾਰੀ ਕੀਤੀ ਲੈਂਡ ਪੂਲਿੰਗ ਨੀਤੀ ਨੂੰ ਵਾਪਸ ਲੈਂਦੀ ਹੈ। ਪੰਜਾਬ ਦੇ ਵਿੱਚ ਅਵਾਰਾ ਕੁੱਤਿਆਂ ਦੀ ਕਿੰਨੀ ਦਹਿਸ਼ਤ ਹੈ, ਇਹਦੇ ਬਾਰੇ ਸਭ ਜਾਣਦੇ ਨੇ। ਕੁਝ ਸਮਾਂ ਪਹਿਲਾਂ ਪੰਜਾਬ ਹਰਿਆਣਾ ਹਾਈ ਕੋਰਟ ਨੇ ਵੀ ਚੰਡੀਗੜ੍ਹ ਨਗਰ ਨਿਗਮ ਨੂੰ ਆਦੇਸ਼ ਦਿੱਤੇ ਸੀ ਕਿ ਅਵਾਰਾ ਕੁੱਤੇ ਦੇ ਕੱਟਣ ਤੇ ਜ਼ਖਮ ਦੀ ਡੂੰਘਾਈ ਦੇ ਹਿਸਾਬ ਦੇ ਨਾਲ ਪੀੜਤਾਂ ਨੂੰ ਮੁਆਵਜ਼ਾ ਦੇਣਾ ਪਏਗਾ। ਹੁਣ ਅਵਾਰਾ ਕੁੱਤਿਆਂ ਨੂੰ ਲੈ ਕੇ ਸੁਪਰੀਮ ਕੋਰਟ ਵੀ ਸਖਤ ਹੋ ਗਈ ਹੈ। ਸੁਪਰੀਮ ਕੋਰਟ ਨੇ ਅੱਜ ਦਿੱਲੀ ਤੇ ਐਨਸੀਆਰ ਦੀਆਂ ਨਗਰ ਨਿਗਮ ਸੰਸਥਾਵਾਂ ਨੂੰ ਅਵਾਰਾ ਕੁੱਤਿਆਂ ਨੂੰ ਤੁਰੰਤ ਫੜਨ, ਉਹਨਾਂ ਦੀ ਨਸਬੰਦੀ ਕਰਨ ਅਤੇ ਉਹਨਾਂ ਨੂੰ ਸਥਾਈ ਤੌਰ ਤੇ ਸ਼ੈਲਟਰ ਹੋਮ ਦੇ ਵਿੱਚ ਰੱਖਣ ਦੇ ਹੁਕਮ ਦਿੱਤੇ ਨੇ। ਅਦਾਲਤ ਨੇ ਕਿਹਾ ਕਿ ਇਸ ਕੰਮ ਦੇ ਵਿੱਚ ਕੋਈ ਵੀ ਢਿੱਲ ਬਰਦਾਸ਼ਤ ਨਹੀਂ ਕੀਤੀ ਜਾਏਗੀ ਤੇ ਜੇਕਰ ਕੋਈ ਵਿਅਕਤੀ ਜਾਂ ਫਿਰ ਸੰਗਠਨ ਵਿਚਾਲੇ ਆਉਂਦਾ ਹੈ ਤਾਂ ਉਹਨਾਂ ਦੇ ਵਿਰੁੱਧ ਸਖਤ ਕਾਰਵਾਈ ਕਰੀ ਜਾਣੀ ਹੈ। ਜਸਟਿਸ ਜੇਬੀ ਪਾਰਦੀਵਾਲਾ ਤੇ ਜਸਟਿਸ ਆਰ ਮਹਾਦੇਵਨ ਦੇ ਬੈਂਚ ਨੇ ਕਿਹਾ ਹੈ ਕਿ ਦਿੱਲੀ ਐਮਸੀਡੀ ਅਤੇ ਐਨਐਮਸੀਡੀ ਦੇ ਸਾਰੇ ਖੇਤਰਾਂ, ਖਾਸ ਕਰਕੇ ਸੰਵੇਦਨਸ਼ੀਲ ਖੇਤਰਾਂ ਤੋਂ ਅਵਾਰਾ ਕੁੱਤਿਆਂ ਨੂੰ ਛੇਤੀ ਤੋਂ ਛੇਤੀ ਹਟਾ ਦੇਣਾ ਚਾਹੀਦਾ। ਜੇਕਰ ਇਹਦੇ ਵਾਸਤੇ ਲੋੜ ਪਵੇ ਤਾਂ ਵੱਖਰੀ ਫੋਰਸ ਬਣਾ ਲਓ। ਨਾਲ ਹੀ ਰੇਖਾ ਸਰਕਾਰ ਨੇ ਵੀ ਕਹਿ ਦਿੱਤਾ, ਦਿੱਲੀ ਦੀ ਬੀਜੇਪੀ ਦੀ ਜਿਹੜੀ ਸਰਕਾਰ ਆ ਰੇਖਾ ਗੁਪਤਾ ਦੀ, ਉਹਨਾਂ ਨੇ ਵੀ ਕਹਿ ਦਿੱਤਾ ਕਿ ਅੱਠ ਹਫ਼ਤਿਆਂ ਦੇ ਵਿੱਚ ਵਿੱਚ ਇਸ ਕੰਮ ਨੂੰ ਅਸੀਂ ਪੂਰਾ ਕਰ ਦਿਆਂਗੇ। ਦਰਅਸਲ ਅਦਾਲਤ ਨੇ ਖੁਦ ਅਠਾਈ ਜੁਲਾਈ ਨੂੰ ਇਸ ਮਾਮਲੇ ਦਾ ਨੋਟਿਸ ਲਿਆ ਸੀ, ਜਦੋਂ ਸੰਸਦ 'ਚ ਪੇਸ਼ ਕੀਤੀ ਇੱਕ ਰਿਪੋਰਟ ਦੇ ਵਿੱਚ ਦਿੱਲੀ ਐਨਸੀਆਰ 'ਚ ਰੈਬੀਜ਼ ਅਤੇ ਬੱਚਿਆਂ ਤੇ ਬਜ਼ੁਰਗਾਂ ਦੀ ਜਾਨ ਚਲੇ ਜਾਣ ਦੇ ਵੱਧ ਰਹੇ ਮਾਮਲਿਆਂ ਉੱਤੇ ਚਿੰਤਾ ਪ੍ਰਗਟ ਕੀਤੀ ਗਈ ਸੀ। ਪੰਜਾਬ ਸਰਕਾਰ ਵੱਲੋਂ ਅਧਿਆਪਕਾਂ ਦੀਆਂ ਕੱਢੀਆਂ ਗਈਆਂ ਅਸਾਮੀਆਂ ਦਾ ਇਸ਼ਤਿਹਾਰ ਵਾਪਸ ਲੈ ਲਿਆ ਗਿਆ। ਇਹਦੇ ਸੰਬੰਧੀ ਸਿੱਖਿਆ ਵਿਭਾਗ ਵੱਲੋਂ ਪਬਲਿਕ ਨੋਟਿਸ ਜਾਰੀ ਕਰਿਆ ਗਿਆ। ਜਾਰੀ ਨੋਟਿਸ ਦੇ ਮੁਤਾਬਿਕ ਸਿੱਖਿਆ ਵਿਭਾਗ ਪੰਜਾਬ ਵੱਲੋਂ ਦੋ ਹਜ਼ਾਰ ਪੀਟੀਆਈ ਅਧਿਆਪਕਾਂ ਐਲੀਮੈਂਟਰੀ ਕਾਡਰ ਦਿਆਂ ਵਾਸਤੇ ਭਰਤੀ ਕਰਨ ਦੇ ਲਈ ਅਠਾਰਾਂ ਜੁਲਾਈ ਵੀਹ ਸੌ ਪੱਚੀ ਨੂੰ ਇਸ਼ਤਿਹਾਰ ਜਾਰੀ ਕੀਤਾ ਗਿਆ ਸੀ, ਉਸ ਨੂੰ ਵਾਪਸ ਲੈ ਲਿਆ ਗਿਆ ਹੈ।
ਸੀਬੀਐਸਈ ਨੇ ਅਕਾਦਮਿਕ ਸੈਸ਼ਨ ਵੀਹ ਸੌ ਛੱਬੀ ਸਤਾਈ ਤੋਂ ਨੌਵੀਂ ਜਮਾਤ ਦੇ ਵਿਦਿਆਰਥੀਆਂ ਦੇ ਲਈ ਓਪਨ ਬੁੱਕ ਅਸੈਸਮੈਂਟ, ਭਾਵ ਕਿ O B A, ਸ਼ੁਰੂ ਕਰਨ ਦਾ ਫੈਸਲਾ ਕੀਤਾ ਹੈ। ਇਸ ਪ੍ਰਣਾਲੀ 'ਚ ਵਿਦਿਆਰਥੀ ਪ੍ਰੀਖਿਆ ਦੇ ਦੌਰਾਨ, ਭਾਵ ਕਿ ਪੇਪਰਾਂ ਦੇ ਵਿੱਚ ਕਿਤਾਬਾਂ ਵਰਤ ਸਕਣਗੇ। ਇਹ ਪ੍ਰਸ਼ਨ ਵਿਦਿਆਰਥੀਆਂ ਦੀ ਤਰਕਸ਼ੀਲ ਸੋਚ, ਵਿਸ਼ਲੇਸ਼ਣ ਅਤੇ ਵਿਹਾਰਕ ਸਮਝ ਦੀ ਪਰਖ ਕਰਨਗੇ, ਨਾ ਕਿ ਸਿਰਫ ਯਾਦਦਾਸ਼ਤ ਦੀ। ਇਹ ਪ੍ਰਣਾਲੀ ਹਰ ਟਰਮ ਦੇ ਤਿੰਨ ਪੈਨ ਐਂਡ ਪੇਪਰ ਟੈਸਟਾਂ ਦੇ ਵਿੱਚ ਲਾਗੂ ਹੋਣੀ ਹੈ, ਜਿਹਦੇ ਚ ਭਾਸ਼ਾਵਾਂ, ਗਣਿਤ, ਵਿਗਿਆਨ ਅਤੇ ਸਮਾਜਿਕ ਵਿਗਿਆਨ ਸ਼ਾਮਿਲ ਹੈ। ਇਹ ਫੈਸਲੇ ਦੀ ਵਿਵਹਾਰਕਤਾ ਜਾਣਨ ਦੇ ਲਈ ਕੁਝ ਸਕੂਲਾਂ 'ਚ ਨੌਵੀਂ, ਦਸਵੀਂ, ਗਿਆਰ੍ਹਵੀਂ ਅਤੇ ਬਾਰ੍ਹਵੀਂ ਜਮਾਤਾਂ ਦੇ ਲਈ ਅੰਗਰੇਜ਼ੀ, ਗਣਿਤ ਅਤੇ ਵਿਗਿਆਨ, ਜੀਵ ਵਿਗਿਆਨ ਦੇ ਵਿੱਚ ਵੀ ਟਰਾਇਲ ਕੀਤਾ ਗਿਆ ਹੈ। ਲੁਧਿਆਣੇ ਦੇ ਲੋਕਾਂ ਨੂੰ ਅੱਜ ਤੋਂ ਤੇਰਾਂ ਤਰੀਕ ਤੱਕ ਬਿਜਲੀ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਬਿਜਲੀ ਕਰਮਚਾਰੀ ਅੱਜ ਤੋਂ ਤੇਰਾਂ ਅਗਸਤ ਤੱਕ ਸਮੂਹਿਕ ਛੁੱਟੀ ਦੇ ਉੱਤੇ ਰਹਿਣਗੇ ਤੇ ਪੰਦਰਾਂ ਅਗਸਤ ਨੂੰ ਜ਼ਿਲ੍ਹਾ ਹੈੱਡਕੁਆਟਰ ਉੱਤੇ ਰੋਸ ਮਾਰਚ ਵੀ ਕੀਤਾ ਜਾਏਗਾ। ਇਸ ਦੌਰਾਨ ਜੇਈ, ਲਾਈਨਮੈਨ ਅਤੇ ਕਲਰਕਾਂ ਸਮੇਤ ਸਾਰੇ ਕਰਮਚਾਰੀ ਛੁੱਟੀ ਦੇ ਉੱਤੇ ਨੇ, ਜਿਸ ਕਰਕੇ ਬਿਜਲੀ ਬੰਦ ਹੋਣ ਦੀ ਸੂਰਤ ਦੇ ਵਿੱਚ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਮੌਨਸੂਨ ਕਰਕੇ ਮੀਂਹ ਅਤੇ ਤੇਜ਼ ਹਵਾਵਾਂ ਤੇ ਚਲਦਿਆਂ ਬਿਜਲੀ ਦੇ ਖੰਭੇ ਅਤੇ ਤਾਰਾਂ ਟੁੱਟਣ ਦੀਆਂ ਘਟਨਾਵਾਂ ਵੱਧ ਜਾਂਦੀਆਂ ਨੇ ਤੇ ਨਾਲ ਹੀ ਤਕਨੀਕੀ ਨੁਕਸ ਕਰਕੇ ਬਿਜਲੀ ਚਲੀ ਜਾਂਦੀ ਹੈ, ਪਰ ਹੁਣ ਇਹਨੂੰ ਠੀਕ ਕਰਨ ਵਾਸਤੇ ਕੋਈ ਵੀ ਕਰਮਚਾਰੀ ਮੌਜੂਦ ਨਹੀਂ ਰਹੇਗਾ। ਇਸ ਸਥਿਤੀ ਨੂੰ ਦੇਖਦੇ ਹੋਏ ਪਾਵਰਕਾਮ ਦੇ ਮੁੱਖ ਇੰਜੀਨੀਅਰਾਂ ਨੇ ਹੋਰ ਅਧਿਕਾਰੀਆਂ ਦੀਆਂ ਛੁੱਟੀਆਂ ਰੱਦ ਕਰ ਦਿੱਤੀਆਂ ਨੇ, ਤਾਂ ਜੋ ਤੁਰੰਤ ਲੋੜ ਪੈਣ ਤੇ ਕਾਰਵਾਈ ਕੀਤੀ ਜਾ ਸਕੇ ਤੇ ਜਨਤਾ ਨੂੰ ਕੋਈ ਮੁਸ਼ਕਲ ਦਰਪੇਸ਼ ਨਾ ਆਵੇ। ਲੁਧਿਆਣੇ 'ਚ ਦੋਰਾਹਾ ਨਹਿਰ ਦੇ ਉੱਤੇ ਜਲਦੀ ਹੀ ਕਿਸ਼ਤੀਆਂ ਚੱਲਦੀਆਂ ਦਿਖਾਈ ਦੇਣਗੀਆਂ। ਇਹ ਸ਼ਹਿਰ ਦੇ ਲੋਕਾਂ ਦੇ ਲਈ ਵੱਖਰਾ ਅਨੁਭਵ ਹੋਏਗਾ। ਇੱਕ ਸਦੀ ਤੋਂ ਵੱਧ ਸਮੇਂ ਤੋਂ ਮਗਰੋਂ ਸਰਹਿੰਦ ਨਹਿਰ ਉੱਤੇ ਇਹ ਕਿਸ਼ਤੀਆਂ ਚੱਲਣੀਆਂ ਨੇ। ਜਲ ਸਰੋਤ ਵਿਭਾਗ ਦੀ ਅਗਵਾਈ ਵਾਲੀ ਇਹ ਪਹਿਲ ਨਹਿਰ ਤੇ ਨੈਵੀਗੇਸ਼ਨ ਦੇ ਪੁਨਰ ਸੁਰਜੀਤੀ ਦਾ ਪ੍ਰਤੀਕ ਹੈ, ਜਿਵੇਂ ਕਿ ਇਹ ਬ੍ਰਿਟਿਸ਼ ਕਾਲ ਦੇ ਦੌਰਾਨ ਹੁੰਦਾ ਸੀ। ਵਿਭਾਗ ਨੇ ਸਿੱਧਵਾਂ ਨਹਿਰ ਦੇ ਸ਼ੁਰੂ ਦੇ ਵਿੱਚ ਪੁਰਾਣੇ ਪੁਲ ਦੇ ਨੇੜੇ ਬੋਟਿੰਗ ਸੇਵਾਵਾਂ ਚਲਾਉਣ ਅਤੇ ਇੱਕ ਮਨੋਰੰਜਨ ਪਾਰਕ ਵਿਕਸਿਤ ਕਰਨ ਵਾਸਤੇ ਇੱਕ ਨਿੱਜੀ ਕੰਪਨੀ ਨੂੰ ਠੇਕਾ ਦਿੱਤਾ ਹੈ। ਚੰਡੀਗੜ੍ਹ 'ਚ ਸਿਹਤ ਵਿਭਾਗ ਹੁਣ ਅੱਸੀ ਸਾਲ ਤੋਂ ਵੱਧ ਉਮਰ ਦੇ ਬਜ਼ੁਰਗਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਇਲਾਜ ਅਤੇ ਜਾਂਚ ਦੀ ਸਹੂਲਤ ਪ੍ਰਦਾਨ ਕਰੇਗਾ। ਪਹਿਲੇ ਪੜਾਅ 'ਚ ਅਠਾਰਾਂ ਸੌ ਚੁਹੱਤਰ ਬਜ਼ੁਰਗਾਂ ਦੀ ਪਛਾਣ ਕੀਤੀ ਗਈ, ਖਾਸ ਕਰਕੇ ਉਹ ਜਿਹੜੇ ਇਕੱਲੇ ਰਹਿੰਦੇ ਆ, ਤੁਰਨ ਤੋਂ ਅਸਮਰੱਥ ਨੇ, ਅਪਾਹਜ ਨੇ ਜਾਂ ਫਿਰ ਬਿਸਤਰੇ ਦੇ ਉੱਤੇ ਪਏ ਆ। ਸਿਹਤ ਨਿਰਦੇਸ਼ਕ ਡਾਕਟਰ ਸੁਮਨ ਸਿੰਘ ਦੇ ਅਨੁਸਾਰ ਡਾਕਟਰਾਂ, ਸਟਾਫ ਨਰਸਾਂ, ਸੇਵਾਦਾਰਾਂ ਤੇ ਐਂਬੂਲੈਂਸ ਸੇਵਾ ਵਾਲੀ ਪੰਜ ਮੈਂਬਰੀ ਟੀਮ ਬਜ਼ੁਰਗਾਂ ਦੇ ਘਰਾਂ ਦਾ ਦੌਰਾ ਕਰੇਗੀ। ਇਹ ਟੀਮ ਬਲੱਡ ਪ੍ਰੈਸ਼ਰ, ਸ਼ੂਗਰ ਵਰਗੀਆਂ ਬਿਮਾਰੀਆਂ ਦੀ ਜਾਂਚ ਕਰੇਗੀ ਤੇ ਲੋੜ ਪੈਣ ਉੱਤੇ ਮਰੀਜ਼ ਨੂੰ ਸੈਕਟਰ ਸੋਲਾਂ ਦੇ ਸਰਕਾਰੀ ਹਸਪਤਾਲ 'ਚ ਦਾਖਲ ਕਰਾਏਗੀ।
ਡਾਕਟਰ ਸੁਮਨ ਸਿੰਘ ਨੇ ਕਿਹਾ ਹੈ ਕਿ ਇਹ ਯੋਜਨਾ ਬਜ਼ੁਰਗਾਂ ਨੂੰ ਮਾਨਸਿਕ ਅਤੇ ਸਰੀਰਕ ਦੋਨੇ ਤਰ੍ਹਾਂ ਦੀ ਰਾਹਤ ਪ੍ਰਦਾਨ ਕਰੇਗੀ। ਜਿਹੜੇ ਬਜ਼ੁਰਗ ਹਸਪਤਾਲ ਨਹੀਂ ਜਾ ਸਕਦੇ, ਉਹ ਘਰੇ ਬੈਠੇ ਇਲਾਜ ਕਰਵਾ ਸਕਣਗੇ ਤੇ ਸਿਹਤ ਟੀਮ ਦੇ ਨਾਲ ਵੀ ਬਿਹਤਰ ਜੁੜੇ ਹੋਏ ਮਹਿਸੂਸ ਕਰਨਗੇ। ਇੰਡੀਆ ਪੋਸਟ ਨੇ ਆਪਣੀ ਪੰਜਾਹ ਸਾਲ ਪੁਰਾਣੀ ਰਜਿਸਟਰਡ ਪੋਸਟ ਸੇਵਾ ਨੂੰ ਸਵੀਟ ਸਪੀਡ ਪੋਸਟ ਦੇ ਨਾਲ ਜੋੜ ਕੇ ਆਧੁਨਿਕ ਬਣਾਉਣ ਦਾ ਐਲਾਨ ਕਰਿਆ ਹੈ। ਇਹ ਕਦਮ ਦਾ ਉਦੇਸ਼ ਡਾਕ ਕਾਰਜਾਂ ਨੂੰ ਸੁਚਾਰੂ ਅਤੇ ਡਿਲੀਵਰੀ ਦੀ ਗਤੀ ਨੂੰ ਤੇਜ਼ ਕਰਨਾ ਹੈ। ਸੋਸ਼ਲ ਮੀਡੀਆ ਉੱਤੇ ਚੱਲ ਰਹੀਆਂ ਅਫਵਾਹਾਂ ਦੇ ਉਲਟ ਇੰਡੀਆ ਪੋਸਟ ਨੇ ਸਪਸ਼ਟ ਕੀਤਾ ਹੈ ਕਿ ਰਜਿਸਟਰਡ ਪੋਸਟ ਨੂੰ ਬੰਦ ਨਹੀਂ ਕੀਤਾ ਜਾ ਰਿਹਾ, ਸਗੋਂ ਇਹਨੂੰ ਅਪਗ੍ਰੇਡ ਕੀਤਾ ਜਾ ਰਿਹਾ ਹੈ। ਹੁਣ ਗਾਹਕਾਂ ਨੂੰ ਸਪੀਡ ਪੋਸਟ ਦੀ ਤੇਜ਼ ਗਤੀ ਤੇ ਭਰੋਸੇਯੋਗਤਾ ਦੇ ਨਾਲ ਰਵਾਇਤੀ ਰਜਿਸਟਰਡ ਪੋਸਟ ਦੀਆਂ ਸਾਰੀਆਂ ਵਿਸ਼ੇਸ਼ਤਾਵਾਂ ਮਿਲਣਗੀਆਂ। ਇੰਡੀਆ ਪੋਸਟ ਨੇ ਆਪਣੇ ਅਧਿਕਾਰਤ ਟਵਿੱਟਰ ਖਾਤੇ ਉੱਤੇ ਪੋਸਟ ਕਰਦਿਆਂ ਕਿਹਾ ਹੈ ਕਿ ਰਜਿਸਟਰਡ ਪੋਸਟ ਬੰਦ ਨਹੀਂ ਹੋ ਰਹੀ ਹੈ, ਇਹਨੂੰ ਸਪੀਡ ਪੋਸਟ ਦੇ ਨਾਲ ਮਿਲਾ ਕੇ ਅਪਗ੍ਰੇਡ ਕਰਿਆ ਗਿਆ। ਅਸੀਂ ਆਧੁਨਿਕੀਕਰਨ ਕਰ ਰਹੇ ਹਾਂ, ਅਸੀਂ ਚੀਜ਼ਾਂ ਨੂੰ ਮਿਟਾ ਨਹੀਂ ਰਹੇ ਹਾਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੱਜ ਨਵੀਂ ਦਿੱਲੀ 'ਚ ਬਾਬਾ ਖੜਕ ਸਿੰਘ ਮਾਰਗ ਉੱਤੇ ਸੰਸਦ ਮੈਂਬਰਾਂ ਦੇ ਲਈ ਬਣਾਏ ਗਏ ਇੱਕ ਸੌ ਚੁਰਾਸੀ ਨਵੇਂ ਫਲੈਟਾਂ ਦਾ ਉਦਘਾਟਨ ਕੀਤਾ। ਇਹ ਸਾਰੇ ਫਲੈਟ ਟਾਈਪ ਸੱਤ ਬਹੁ ਮੰਜ਼ਿਲਾ ਅਪਾਰਟਮੈਂਟ ਨੇ। ਪੀਐਮ ਮੋਦੀ ਨੇ ਇੱਕ ਸੰਧੂਰ ਦਾ ਬੂਟਾ ਵੀ ਉੱਥੇ ਲਾਇਆ। ਇਸ ਮੌਕੇ ਉਹਨਾਂ ਵਰਕਰਾਂ ਨਾਲ ਵੀ ਮੁਲਾਕਾਤ ਕੀਤੀ ਜਿਨ੍ਹਾਂ ਨੇ ਫਲੈਟਾਂ ਦੀ ਉਸਾਰੀ ਕੀਤੀ ਹੈ ਤੇ ਇਹ ਨਵੇਂ ਫਲੈਟ ਇਸ ਕਰਕੇ ਬਣਾਏ ਆ ਕਿਉਂਕਿ ਸੰਸਦ ਮੈਂਬਰਾਂ ਦੇ ਲਈ ਰਿਹਾਇਸ਼ ਦੀ ਘਾਟ ਸੀ। ਸੂਤਰਾਂ ਦੇ ਹਵਾਲੇ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਕਿ ਭਾਰਤ ਤੇ ਪਾਕਿਸਤਾਨ ਦੀਆਂ ਜਲ ਫੌਜਾਂ ਇੱਕੋ ਸਮੇਂ ਅਰਬ ਸਾਗਰ ਦੇ ਵਿੱਚ ਜੰਗੀ ਅਭਿਆਸ ਕਰਨਗੀਆਂ। ਇਹ ਅਭਿਆਸ ਅਗਲੇ ਕੁਝ ਦਿਨਾਂ ਤੱਕ ਜਾਰੀ ਰਹਿ ਸਕਦਾ ਹੈ। ਹਾਲਾਂਕਿ ਅਜੇ ਨਹੀਂ ਪਤਾ ਕਿ ਦੋਨੇ ਦੇਸ਼ਾਂ ਦੇ ਕਿਹੜੇ ਜੰਗੀ ਜਹਾਜ਼ ਇਹ ਅਭਿਆਸ ਦੇ ਵਿੱਚ ਹਿੱਸਾ ਲੈ ਰਹੇ ਨੇ। ਦੋਨਾਂ ਦੇਸ਼ਾਂ ਨੇ ਅਰਬ ਸਾਗਰ 'ਚ ਆਪਣੀਆਂ ਆਪਣੀਆਂ ਸਰਹੱਦਾਂ 'ਚ ਅਭਿਆਸ ਦੇ ਲਈ ਏਅਰਮੈਨ ਨੂੰ ਨੋਟਿਸ, ਭਾਵ ਕਿ ਨੋਟਮ ਜਾਰੀ ਕਰ ਦਿੱਤਾ ਹੈ। ਅੱਜ ਇੱਕ ਵਾਰ ਫਿਰ ਭਾਰਤ ਦੀਆਂ ਧੀਆਂ ਨੇ ਭਾਰਤ ਦਾ ਨਾਮ ਰੌਸ਼ਨ ਕੀਤਾ ਹੈ। ਦਰਅਸਲ ਭਾਰਤੀ ਮਹਿਲਾ ਮੁੱਕੇਬਾਜ਼ ਨਿਸ਼ਾ ਅਤੇ ਮੁਸਕਾਨ ਨੇ ਬੈਂਕਾਕ ਦੇ ਵਿੱਚ ਅੰਡਰ ਉੱਨੀ ਏਸ਼ੀਅਨ ਬਾਕਸਿੰਗ ਚੈਂਪੀਅਨਸ਼ਿਪ ਦੇ ਵਿੱਚ ਸੋਨ ਤਗਮਾ ਜਿੱਤਿਆ। ਅਨੂ ਰਾਣੀ ਨੇ ਭੁਵਨੇਸ਼ਵਰ ਦੇ ਵਿੱਚ Indian open ਦੋ ਹਜ਼ਾਰ ਪੱਚੀ world athletics continental tour ਦੇ ਵਿੱਚ ਕਾਂਸੀ ਮੀਟ 'ਚ ਮਹਿਲਾ ਜੈਵਲਿਨ ਥਰੋ ਦੇ ਵਿੱਚ ਸੋਨ ਤਗਮਾ ਜਿੱਤਿਆ ਏ। ਅੱਜ ਸੋਨੇ ਤੇ ਚਾਂਦੀ ਦੀਆਂ ਕੀਮਤਾਂ 'ਚ ਗਿਰਾਵਟ ਆਈ ਹੈ। Indian Bullion and Jeweller Association ਦੇ ਅਨੁਸਾਰ ਅੱਜ ਸੋਮਵਾਰ ਨੂੰ ਚੌਵੀ ਕੈਰਟ ਸੋਨੇ ਦਾ ਦਸ ਗ੍ਰਾਮ ਦਾ ਰੇਟ ਸੱਤ ਸੌ ਇਕਤਾਲੀ ਰੁਪਏ ਡਿੱਗ ਕੇ ਇੱਕ ਲੱਖ ਦੋ ਸੌ ਇੱਕ ਰੁਪਏ ਆ ਗਿਆ ਤੇ ਸ਼ੁੱਕਰਵਾਰ ਨੂੰ ਇਹਦੀ ਕੀਮਤ ਇੱਕ ਲੱਖ ਨੌ ਸੌ ਬਿਆਲੀ ਰੁਪਏ ਪ੍ਰਤੀ ਦਸ ਗ੍ਰਾਮ ਸੀ। ਤੇ ਇਹਦੇ ਨਾਲ ਹੀ ਚਾਂਦੀ ਇੱਕ ਕਿਲੋ ਰੇਟ ਹੈ ਜਿਹੜਾ ਇੱਕ ਕਿਲੋ ਦੇ ਪਿੱਛੇ ਚਾਰ ਸੌ ਚੌਵੀ ਰੁਪਏ ਰੇਟ ਘਟਿਆ ਤੇ ਹੁਣ ਇੱਕ ਲੱਖ ਚੌਦਾਂ ਹਜ਼ਾਰ ਤਿੰਨ ਸੌ ਅੱਠ ਰੁਪਏ ਪ੍ਰਤੀ ਕਿਲੋਗ੍ਰਾਮ ਆ ਗਈ ਹੈ, ਜੋ ਕਿ ਪਹਿਲਾਂ ਇੱਕ ਲੱਖ ਚੌਦਾਂ ਹਜ਼ਾਰ ਸੱਤ ਸੌ ਬੱਤੀ ਰੁਪਏ ਪ੍ਰਤੀ ਕਿਲੋਗ੍ਰਾਮ ਸੀ। ਹਫ਼ਤੇ ਦੇ ਪਹਿਲੇ ਕਾਰੋਬਾਰੀ ਦਿਨ ਅੱਜ ਸੋਮਵਾਰ ਨੂੰ ਸੈਂਸੈਕਸ ਸੱਤ ਸੌ ਛਿਆਲੀ ਅੰਕਾਂ ਦੇ ਵਾਧੇ ਨਾਲ ਅੱਸੀ ਹਜ਼ਾਰ ਛੇ ਸੌ ਚਾਰ ਉੱਤੇ ਬੰਦ ਹੋਇਆ ਤੇ ਨਿਫਟੀ ਵੀ ਦੋ ਸੌ ਬਾਈ ਅੰਕਾਂ ਦੇ ਵਾਧੇ ਨਾਲ ਚੌਵੀ ਹਜ਼ਾਰ ਪੰਜ ਸੌ ਪਚਾਸੀ ਤੇ ਬੰਦ ਹੋਇਆ। ਸੈਂਸੈਕਸ ਦੇ ਤੀਹ ਸਟਾਕਾਂ ਦੇ ਵਿੱਚੋਂ ਛੱਬੀ ਵਧੇ ਤੇ ਚਾਰ ਡਿੱਗੇ ਨੇ। ਟਾਟਾ ਮੋਟਰਜ਼, ਟ੍ਰੈਂਟ, ਜ਼ੋਮੈਟੋ ਤੇ S B I ਦੇ ਸ਼ੇਅਰ ਤਿੰਨ ਦਸ਼ਮਲਵ ਦੋ ਫੀਸਦ ਤੱਕ ਵਧੇ। I C I C I bank, Airtel ਅਤੇ ਬੈਲ ਦੇ ਸ਼ੇਅਰ ਮਾਮੂਲੀ ਗਿਰਾਵਟ ਦੇ ਵਿੱਚ ਆਏ ਆ ਤੇ ਨਿਫਟੀ ਦੇ ਪੰਜਾਹ ਸਟਾਕਾਂ ਦੇ ਵਿੱਚੋਂ ਚੁਤਾਲੀ ਵਧੇ ਆ ਤੇ ਛੇ ਡਿੱਗੇ ਨੇ।